ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਤੁਹਾਡੇ ਲਈ ਇੱਕ ਅਦਰਕ ਦਾ ਉਪਾਅ ਲੈ ਕੇ ਹਾਜ਼ਰ ਹੋਏ ਹਾਂ। ਸੰਗਤ ਜੀ, ਅਦਰਕ ਮੰਗਲ ਗ੍ਰਹਿ ਦੇ ਨਾਲ ਬਹੁਤ ਹੀ ਜ਼ਿਆਦਾ ਡੂੰਘਾ ਸੰਬੰਧ ਰੱਖਦਾ ਹੈ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ, ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਜਿਹੜਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਤੁਹਾਡੇ ਦੁਸ਼ਮਣ ਜਿਹੜੇ ਬਣ ਚੁੱਕੇ ਹਨ, ਤੁਹਾਡੀ ਤਰੱਕੀ ਨਹੀਂ ਹੋਣ ਦਿੰਦੇ, ਅਦਰਕ ਦਾ ਉਪਾਅ ਤੁਹਾਡੇ ਦੁਸ਼ਮਣਾਂ ਨੂੰ ਤੁਹਾਡੇ ਤੋਂ ਦੂਰ ਕਰੇਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਆ ਰਹੀਆਂ ਪ੍ਰੋਬਲਮਸ ਦੂਰ ਕਰ ਸਕਦਾ ਹੈ। ਅਤੇ ਇਸ ਉਪਾਅ ਨੂੰ ਸੰਗਤ ਜੀ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ। ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਵਿਅਕਤੀ ਤੁਹਾਡੇ ਉੱਪਰ ਕੁਝ ਮਾੜਾ ਕਰਵਾ ਰਿਹਾ ਹੈ ਜਾਂ ਤੁਹਾਡੇ ਕਾਰੋਬਾਰ ਨੂੰ ਰੋਕ ਰਿਹਾ ਹੈ, ਜਿੰਨੀਆਂ ਵੀ ਤੁਹਾਡੀਆਂ ਮੁਸ਼ਕਲਾਂ ਘਰ ਦੇ ਵਿੱਚ ਆਉਂਦੀਆਂ ਹਨ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਜਿਨ੍ਹਾਂ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੈ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਇੰਨਾ ਕਰਜ਼ਾ ਉਹ ਕਿਵੇਂ ਉਤਾਰਨਗੇ, ਤਾਂ ਕਰਜ਼ੇ ਵਰਗੀਆਂ ਸਮੱਸਿਆਵਾਂ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਂਦੀਆਂ ਹਨ। ਸੰਗਤ ਜੀ, ਅਦਰਕ ਬਹੁਤ ਸਾਰੇ ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ। ਇਹ ਆਪਾਂ ਆਮ ਤੌਰ ਤੇ ਸਭ ਹੀ ਜਾਣਦੇ ਹਾਂ, ਜਿਵੇਂ ਕਿ ਕੋਲੈਸਟਰੋਲ ਦੀ ਬਿਮਾਰੀ ਨੂੰ ਵੀ ਦੂਰ ਕਰਦਾ ਹੈ, ਸਾਡੀ ਪਾਚਨ ਸ਼ਕਤੀ ਨੂੰ ਵੀ ਵਧਾਉਂਦਾ ਹੈ। ਇਸ ਤਰੀਕੇ ਦੀਆਂ ਕਈ ਬਿਮਾਰੀਆਂ ਸਰੀਰਕ ਤੌਰ ਤੇ ਸਾਡੀਆਂ ਅਦਰਕ ਦੂਰ ਕਰਦਾ ਹੈ। ਇਸ ਤੋਂ ਇਲਾਵਾ ਅਦਰਕ ਦੇ ਛੋਟੇ ਜਿਹੇ ਟੁਕੜੇ ਦੇ ਨਾਲ ਜੇਕਰ ਅਸੀਂ ਉਪਾਅ ਕਰ ਲੈਂਦੇ ਹਾਂ, ਇਸ ਦੇ ਨਾਲ ਸਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਇਸ ਉਪਾਅ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਤੇ ਕਿਸ ਦਿਨ, ਕਿਸ ਵਾਰ, ਕਿੰਨੇ ਸਮੇਂ, ਕਿਹੜੀ ਵਿਧੀ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਜੇਕਰ ਅਸੀਂ ਗੱਲ ਕਰੀਏ ਕਿ ਜਿਵੇਂ ਆਪਾਂ ਨੂੰ ਬਹੁਤ ਸਾਰਾ ਮੋਟਾਪਾ ਹੋ ਜਾਂਦਾ ਹੈ, ਬਹੁਤ ਸਾਰੀ ਚਰਬੀ ਸਰੀਰ ਤੇ ਹੋ ਜਾਂਦੀ ਹੈ, ਉਸ ਚਰਬੀ ਨੂੰ ਵੀ ਘਟਾਉਂਦਾ ਹੈ ਅਦਰਕ ਤੇ ਸਾਡੇ ਮੋਟਾਪੇ ਨੂੰ ਵੀ ਅਦਰਕ ਬਿਲਕੁਲ ਘੱਟ ਕਰ ਦਿੰਦਾ ਹੈ। ਇਸ ਤੋਂ ਇਲਾਵਾ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਰਹਿੰਦਾ ਹੈ, ਤਾਂ ਅਦਰਕ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਵੀ ਦੂਰ ਕਰਦਾ ਹੈ, ਸਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਵੀ ਲੈ ਕੇ ਆਉਂਦਾ ਹੈ। ਇਸ ਤੋਂ ਇਲਾਵਾ ਜੇਕਰ ਘਰ ਦੇ ਵਿੱਚ ਬੱਚਿਆਂ ਨੂੰ ਨਜ਼ਰ ਲੱਗ ਜਾਂਦੀ ਹੈ, ਉਹਨਾਂ ਦਾ ਚਿੜਚਿੜਾਪਨ ਸੁਭਾਅ ਹੋ ਜਾਂਦਾ ਹੈ ਜਾਂ ਸਾਡੇ ਘਰ ਨੂੰ ਨਜ਼ਰ ਲੱਗ ਜਾਂਦੀ ਹੈ, ਅਦਰਕ ਸਾਡੀ ਇਹ ਬੁਰੀ ਨਜ਼ਰ ਤੋਂ ਵੀ ਰੱਖਿਆ ਕਰਦਾ ਹੈ। ਅਦਰਕ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਾਰਬੋਹਾਈਡਰੇਟ ਪਾਇਆ ਜਾਂਦਾ ਹੈ, ਜੋ ਕਿ ਇਨਫੈਕਸ਼ਨ ਨੂੰ ਬਹੁਤ ਜਲਦੀ ਠੀਕ ਕਰ ਦਿੰਦਾ ਹੈ। ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਅਦਰਕ ਦਾ ਮੈਡੀਕਲ ਤੌਰ ਤੇ ਵੀ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ ਹੈ ਅਤੇ ਸਾਡੇ ਸਰੀਰ ਨੂੰ ਇਸ ਦੇ ਬਹੁਤ ਹੀ ਜ਼ਿਆਦਾ ਫਾਇਦੇ ਮਿਲਦੇ ਹਨ। ਤੇ ਜਿਨ੍ਹਾਂ ਨੂੰ ਧਨ ਦੀ ਸਮੱਸਿਆ ਹੈ ਜਾਂ ਕਰਜ਼ੇ ਵਰਗੀ ਕੋਈ ਸਮੱਸਿਆ ਹੈ, ਇਸ ਤੋਂ ਇਲਾਵਾ ਜਿਹੜੇ ਆਪਣੇ ਕਾਰੋਬਾਰ ਦੇ ਲਈ ਆਪਣੇ ਘਰ ਤੋਂ ਬਾਹਰ ਜਾਂਦੇ ਹਨ ਕਿਸੇ ਜ਼ਰੂਰੀ ਕੰਮ ਦੇ ਲਈ, ਪਰ ਉਹਨਾਂ ਨੂੰ ਅਚਾਨਕ ਇਸ ਤਰ੍ਹਾਂ ਮਹਿਸੂਸ ਹੋਣ ਲੱਗਦਾ ਹੈ ਕਿ ਸਾਡਾ ਅਚਾਨਕ ਕੰਮ ਹੋਣਾ ਨਹੀਂ, ਸਾਡਾ ਕੰਮ ਹੋਣਾ ਨਹੀਂ, ਸਾਨੂੰ ਖਾਲੀ ਹੱਥ ਹੀ ਵਾਪਸ ਜਾਣਾ ਪੈਣਾ ਹੈ। ਉਹਨਾਂ ਦਾ ਬਣਦਾ ਬਣਦਾ ਕੰਮ ਰੁਕ ਜਾਂਦਾ ਹੈ। ਸੋ ਇਹ ਅਦਰਕ ਅੱਜ ਜੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਸ ਦਾ ਉਪਾਅ ਦੱਸਣ ਜਾ ਰਹੇ ਹਾਂ, ਇਹਨਾਂ ਉਪਾਅ ਨੂੰ ਤੁਸੀਂ ਘਰ ਬੈਠੇ ਹੀ ਕਰੋਗੇ, ਜਿਸ ਦੇ ਨਾਲ ਤੁਹਾਨੂੰ ਰਿਜ਼ਲਟ ਵੀ ਕੁਝ ਦਿਨਾਂ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਸਭ ਤੋਂ ਪਹਿਲਾਂ ਅਸੀਂ ਅਦਰਕ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਤੁਹਾਨੂੰ ਦੱਸਾਂਗੇ। ਤੇ ਸੰਗਤ ਜੀ, ਜਿਨ੍ਹਾਂ ਨੂੰ ਕਰਜ਼ੇ ਨੂੰ ਲੈ ਕੇ ਪਰੇਸ਼ਾਨੀ ਹੈ ਜਾਂ ਫਿਰ ਬਹੁਤ ਸਾਰੀ ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਹਨ ਉਹ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡਾ ਅਜੇ ਵੀ ਪੈਸਾ ਘੱਟ ਹੈ, ਸਾਡੀ ਇਨਕਮ ਘੱਟ ਹੈ, ਅਸੀਂ ਇਸ ਤੋਂ ਵੀ ਵਧੇਰੇ ਤਰੱਕੀ ਕਰੀਏ, ਜਾਂ ਫਿਰ ਉਹਨਾਂ ਨੂੰ ਮਿਹਨਤ ਕਰਨ ਦੇ ਬਾਵਜੂਦ ਵੀ ਕਿਸੇ ਨਾ ਕਿਸੇ ਪਾਸਿਓਂ ਕਰਜ਼ਾ ਜ਼ਰੂਰ ਚੁੱਕਣਾ ਪੈਂਦਾ ਹੈ, ਜੋ ਕਿ ਉਹਨਾਂ ਤੋਂ ਫਿਰ ਕਦੇ ਵੀ ਉਤਾਰਿਆ ਨਹੀਂ ਜਾਂਦਾ। ਤੇ ਕਰਜ਼ੇ ਵਰਗੀਆਂ ਸਮੱਸਿਆਵਾਂ ਦੇ ਲਈ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰੋ। ਤੇ ਜੇਕਰ ਅਸੀਂ ਗੱਲ ਕਰੀਏ ਕਿ ਭਾਵੇਂ ਕਿਸੇ ਦੇ ਸਿਰ ਤੇ ਥੋੜ੍ਹਾ ਹੋਵੇ ਭਾਵੇਂ ਬਹੁਤਾ ਹੋਵੇ, ਉਸ ਇਨਸਾਨ ਦੀ ਰਾਤਾਂ ਦੀ ਨੀਂਦ ਨੂੰ ਉਡਾ ਕੇ ਰੱਖ ਦਿੰਦਾ ਹੈ। ਤੇ ਇਸ ਤੋਂ ਇਲਾਵਾ ਕਈ ਲੋਕ ਜਦੋਂ ਕਰਜ਼ਾ ਲੈਂਦੇ ਹਨ ਤੇ ਉਹ ਆਪਾਂ ਇਹ ਵੀ ਸੋਚਦੇ ਹਾਂ ਕਿ ਜੇਕਰ ਸਾਨੂੰ ਕਰਜ਼ਾ ਲੈਣ ਦੀ ਨੌਬਤ ਆ ਗਈ ਹੈ ਤੇ ਕਰਜ਼ਾ ਉਤਾਰਨ ਦਾ ਸਾਡੇ ਕੋਲ ਸੋਰਸ ਵੀ ਕਿੱਥੋਂ ਆਵੇਗਾ। ਤੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਦਾ ਮੰਗਲ ਗ੍ਰਹਿ ਦੋਸ਼ ਹੁੰਦਾ ਹੈ, ਜਿਸ ਕਰਕੇ ਉਹਨਾਂ ਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਕਰਜ਼ਾ ਮੁਕਤੀ ਦੇ ਲਈ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਮੰਗਲਵਾਰ ਦੀ ਰਾਤ ਨੂੰ ਇੱਕ ਅਦਰਕ ਦਾ ਟੁਕੜਾ ਲੈਣਾ ਹੈ। ਉਹ ਟੁਕੜਾ ਬਹੁਤ ਛੋਟਾ ਹੋਵੇ, ਨਾ ਬਹੁਤਾ ਵੱਡਾ ਹੋਵੇ। ਤੇ ਅਦਰਕ ਦਾ ਜਿਹੜਾ ਤੁਸੀਂ ਟੁਕੜਾ ਲੈਣਾ ਹੈ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਉਹ ਕੱਟਿਆ ਹੋਇਆ ਨਹੀਂ ਹੋਣਾ ਚਾਹੀਦਾ। ਜਿਵੇਂ ਅਦਰਕ ਜ਼ਿਆਦਾ ਕਈ ਵਾਰ ਗਲਿਆ ਹੋਇਆ ਹੁੰਦਾ ਹੈ ਜਾਂ ਖਰਾਬ ਹੁੰਦਾ ਹੈ, ਉਸ ਦਾ ਇਸਤੇਮਾਲ ਨਹੀਂ ਕਰਨਾ। ਬਿਲਕੁਲ ਸਾਫ਼ ਸੁਥਰਾ ਟੁਕੜਾ ਹੋਣਾ ਚਾਹੀਦਾ ਹੈ। ਉਸ ਟੁਕੜੇ ਨੂੰ ਤੁਸੀਂ ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਮਾਰ ਕੇ ਤੁਸੀਂ ਸਾਫ਼ ਕਰ ਲੈਣਾ ਹੈ। ਤੇ ਸਾਫ਼ ਕਰਨ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉਸ ਸਥਾਨ ਤੇ ਤੁਸੀਂ ਅਦਰਕ ਦੇ ਇਸ ਟੁਕੜੇ ਨੂੰ ਰੱਖ ਦੇਣਾ ਹੈ। ਮੰਗਲਵਾਰ ਦੀ ਰਾਤ ਤੁਸੀਂ ਇਸ ਟੁਕੜੇ ਨੂੰ ਆਪਣੇ ਘਰ ਦੇ ਪਾਠ ਪੂਜਾ ਦੇ ਸਥਾਨ ਤੇ ਰੱਖੋ ਤੇ ਬੁੱਧਵਾਰ ਵਾਲੇ ਦਿਨ ਤੁਸੀਂ ਇਸ ਅਦਰਕ ਦੇ ਟੁਕੜੇ ਤੇ ਥੋੜਾ ਜਿਹਾ ਲਾਲ ਰੰਗ ਦਾ ਸੰਦੂਰ ਹੈ ਜਿਹੜਾ ਉਹ ਛਿੜਕਣਾ ਹੈ, ਜਿਵੇਂ ਕਿ ਚੁਟਕੀ ਲੈ ਕੇ ਉਸ ਅਦਰਕ ਦੇ ਟੁਕੜੇ ਉੱਤੇ ਖਿਲਾਰ ਦੇਣੀ ਹੈ, ਜਿਵੇਂ ਥੋੜਾ ਜਿਹਾ ਤੁਸੀਂ ਡੋਲ ਦੇਣਾ ਹੈ। ਤੇ ਉਸ ਟੁਕੜੇ ਨੂੰ ਤੁਸੀਂ ਲਾਲ ਧਾਗੇ ਦੇ ਵਿੱਚ ਪਰੋ ਕੇ ਅਦਰਕ ਦੇ ਟੁਕੜੇ ਨੂੰ ਤੁਹਾਡੇ ਘਰ ਦਾ ਜਿਹੜਾ ਮੇਨ ਗੇਟ ਹੈ ਉੱਥੇ ਤੁਸੀਂ ਲਟਕਾ ਦੇਣਾ ਹੈ। ਜਿਵੇਂ ਕਿ ਤੁਹਾਡੀ ਜਿੰਨੀ ਹਾਈਟ ਹੈ, ਤੁਹਾਡੀ ਹਾਈਟ ਤੋਂ ਥੋੜਾ ਜਿਹਾ ਉੱਪਰ ਇਸ ਟੁਕੜੇ ਨੂੰ ਤੁਸੀਂ ਟੰਗ ਦੇਣਾ ਹੈ ਤੇ ਤੁਸੀਂ 8 ਦਿਨ ਲਗਾਤਾਰ ਇਸ ਟੁਕੜੇ ਨੂੰ ਟੰਗਿਆ ਰਹਿਣ ਦੇਣਾ ਹੈ ਤੇ ਅਗਲੇ ਮੰਗਲਵਾਰ ਫਿਰ ਇਸ ਤਰੀਕੇ ਦੇ ਨਾਲ ਤੁਸੀਂ ਇਸੇ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਤੇ ਜਿਹੜਾ ਪੁਰਾਣਾ ਟੁਕੜਾ ਹੋਵੇਗਾ ਅਦਰਕ ਦਾ, ਤੁਸੀਂ ਉਸ ਨੂੰ ਆਪਣੇ ਘਰ ਤੋਂ ਬੁੱਧਵਾਰ ਜਦੋਂ ਨਵਾਂ ਤੁਸੀਂ ਪੀਸ ਟੰਗਣਾ ਹੋਵੇਗਾ, ਪੁਰਾਣੇ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਦਰਖਤ ਤੇ, ਜਿਹੜੇ ਦਰਖਤ ਤੇ ਤੁਸੀਂ ਟੰਗ ਕੇ ਆਉਣਾ, ਉਸ ਨੂੰ ਕੰਡੇ ਨਹੀਂ ਹੋਣੇ ਚਾਹੀਦੇ। ਤੇ ਜੇਕਰ ਤੁਹਾਡੇ ਘਰ ਦੇ ਬਾਹਰ ਪਿੱਪਲ ਦਾ ਦਰਖਤ ਹੈ ਤਾਂ ਤੁਸੀਂ ਇਸ ਨੂੰ ਪਿੱਪਲ ਦੇ ਦਰਖਤ ਤੇ ਵੀ ਟੰਗ ਕੇ ਆ ਸਕਦੇ ਹੋ। ਇਸੇ ਹੀ ਤਰੀਕੇ ਦੇ ਨਾਲ 8 ਮੰਗਲਵਾਰ ਤੁਸੀਂ ਇਸ ਉਪਾਅ ਨੂੰ ਲਗਾਤਾਰ ਕਰਦੇ ਰਹਿਣਾ ਹੈ। ਜਦੋਂ ਤੁਸੀਂ 8 ਮੰਗਲਵਾਰ ਇਸ ਉਪਾਅ ਨੂੰ ਲਗਾਤਾਰ ਕਰੋਗੇ ਤਾਂ ਉਸ ਦੇ ਬਾਅਦ ਤੁਹਾਨੂੰ ਇਸ ਉਪਾਅ ਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਕੋਈ ਵੀ ਸੋਰਸ ਮਿਲ ਜਾਵੇਗਾ ਇਨਕਮ ਦਾ, ਜਿਸ ਤੇ ਤੁਸੀਂ ਆਪਣੀ ਮਿਹਨਤ ਕਰਕੇ ਤੁਸੀਂ ਕਰਜ਼ੇ ਨੂੰ ਉਤਾਰ ਸਕਦੇ ਹੋ। ਇਹ ਸੀ ਪਹਿਲਾ ਉਪਾਅ ਜੋ ਅਦਰਕ ਦੇ ਟੁਕੜੇ ਦੇ ਨਾਲ ਕਰਨ ਦੇ ਨਾਲ ਕਰਜ਼ੇ ਤੋਂ ਮੁਕਤੀ ਮਿਲ ਜਾਂਦੀ ਹੈ। ਤੇ ਇਸ ਤੋਂ ਇਲਾਵਾ ਦੂਸਰਾ ਉਪਾਅ ਜੋ ਧਨ ਦੀ ਸਮੱਸਿਆ ਨੂੰ ਦੂਰ ਕਰਦਾ ਹੈ। ਜੇਕਰ ਗੱਲ ਕਰੀਏ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਆਪਣੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ, ਬਲਕਿ ਇਸ ਤੋਂ ਉਲਟ ਦੂਸਰੇ ਦੀ ਤਰੱਕੀ ਨੂੰ ਦੇਖ ਕੇ ਦੁਖੀ ਜ਼ਰੂਰ ਹੁੰਦੇ ਹਨ। ਜੇਕਰ ਅਸੀਂ ਦੂਸਰੇ ਦੀ ਤਰੱਕੀ ਨੂੰ ਦੇਖ ਕੇ ਦੁਖੀ ਹੋਵਾਂਗੇ ਤਾਂ ਸਾਡੇ ਅੰਦਰ, ਸਾਡੇ ਘਰ ਦੇ ਵਿੱਚ ਇੱਕ ਨੈਗੇਟਿਵ ਊਰਜਾ ਦਾ ਪ੍ਰਭਾਵ, ਇੱਕ ਨੈਗੇਟਿਵ ਰਸਤਾ ਸਾਡੇ ਲਈ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਅਸੀਂ ਦੂਸਰੇ ਪਾਸੇ ਖੁਸ਼ੀ ਨੂੰ ਦੇਖ ਕੇ ਖੁਸ਼ ਹੋਵਾਂਗੇ ਤਾਂ ਸਾਡੇ ਅੰਦਰ ਇੱਕ ਪੋਜ਼ੀਟਿਵ ਐਨਰਜੀ ਆਉਂਦੀ ਹੈ, ਤਾਂ ਸਾਡੇ ਪੋਜ਼ੀਟਿਵ ਰਿਸ਼ਤੇ ਬਣਦੇ ਹਨ ਜਿਹੜੇ ਉਹ ਖੁੱਲ੍ਹ ਜਾਂਦੇ ਹਨ। ਤੇ ਇਸ ਲਈ ਤੁਸੀਂ ਆਪਣੀ ਤਰੱਕੀ ਦੇ ਲਈ ਰਸਤੇ ਕੀ ਚੁਣਨੇ ਹਨ, ਦੂਸਰਿਆਂ ਦੇ ਦੁੱਖ ਦੇ ਲਈ, ਖੁਸ਼ੀਆਂ ਦੇ ਲਈ ਤੁਸੀਂ ਦੁਖੀ ਨਹੀਂ ਹੋਣਾ। ਤੇ ਧਨ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਤੁਸੀਂ ਬੁੱਧਵਾਰ ਦੇ ਦਿਨ ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ, ਸਾਫ਼ ਸੁਥਰਾ। ਤੁਸੀਂ ਇੱਕ ਛੋਟਾ ਜਿਹਾ ਰੁਮਾਲ ਲਾਲ ਰੰਗ ਦਾ ਕੱਪੜਾ ਲੈਣਾ ਹੈ। ਉਸ ਕੱਪੜੇ ਦੇ ਵਿੱਚ ਉਸ ਅਦਰਕ ਨੂੰ ਤੁਸੀਂ ਰੱਖ ਦੇਣਾ ਹੈ। ਆਪਣੇ ਸਾਹਮਣੇ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਓਮ ਗੰਗ ਗਣਪਤੀ ਨਮੇ ਇਸ ਮੰਤਰ ਦਾ ਤੁਸੀਂ ਇੱਕ ਮਾਲਾ ਜਾਪ ਕਰਨਾ ਹੈ। ਇੱਕ ਮਾਲਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਉਸ ਅਦਰਕ ਦੇ ਟੁਕੜੇ ਨੂੰ ਲਾਲ ਰੰਗ ਦਾ ਜਿਹੜਾ ਕੱਪੜਾ ਉਸ ਦੇ ਵਿੱਚ ਲਪੇਟ ਕੇ ਗਣਪਤੀ ਦੇ ਅੱਗੇ ਤੁਸੀਂ ਅਰਪਿਤ ਕਰ ਦਿਓ। ਤੇ ਇਸ ਉਪਾਅ ਨੂੰ ਤੁਸੀਂ ਹਰ ਬੁੱਧਵਾਰ ਇਸ ਤਰੀਕੇ ਦੇ ਨਾਲ ਕਰਨਾ ਹੈ। ਹਰ 8 ਬੁੱਧਵਾਰ ਬਿਨਾਂ ਨਾਗੇ ਤੁਸੀਂ ਇਸ ਉਪਾਅ ਨੂੰ ਕਰੋ। ਤੁਹਾਡੇ ਘਰ ਦਾ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰੋਗੇ ਤੇ ਲਗਾਤਾਰ 8 ਬੁੱਧਵਾਰ ਕਰੋਗੇ ਤੇ ਨਾਲ ਹੀ ਨਾਲ ਤੁਸੀਂ ਗਣਪਤੀ ਜੀ ਅੱਗੇ ਅਰਦਾਸ ਵੀ ਕਰਨੀ ਹੈ, ਆਪਣੀ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਬਣੀ ਰਹੇ, ਤੁਹਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫ ਹਨ ਉਹ ਸਾਰੇ ਦੂਰ ਹੋਣ। ਇਸ ਤੋਂ ਇਲਾਵਾ ਬੁੱਧਵਾਰ ਨੂੰ ਤੁਸੀਂ ਨਵਾਂ ਟੁਕੜਾ ਉੱਥੇ ਅਦਰਕ ਦਾ ਰੱਖਣਾ ਹੈ ਗਣਪਤੀ ਜੀ ਦੇ ਸਾਹਮਣੇ। ਜਿਹੜਾ ਪੁਰਾਣਾ ਟੁਕੜਾ ਹੈ ਉੱਥੋਂ ਚੁੱਕ ਕੇ ਤੁਸੀਂ ਉਸ ਨੂੰ ਪਿੱਪਲ ਦੇ ਦਰਖਤ ਦੇ ਨੀਚੇ ਜਾ ਕੇ ਰੱਖ ਆਉਣਾ ਹੈ। ਬੁੱਧਵਾਰ ਦੇ ਦਿਨ ਸਿਰਫ ਇਸ ਉਪਾਅ ਨੂੰ ਤੁਸੀਂ ਕਰਨਾ ਹੈ, ਅੱਗੋਂ ਪਿੱਛੋਂ ਨਹੀਂ ਕਰਨਾ ਤੇ ਕੋਈ ਵੀ ਪਰਿਵਾਰਿਕ ਮੈਂਬਰ ਕਰ ਸਕਦਾ ਹੈ। ਤੇ ਤੁਸੀਂ ਹਮੇਸ਼ਾ ਆਪਣੀਆਂ ਖੁਸ਼ੀਆਂ ਤੋਂ ਖੁਸ਼ ਰਹਿਣਾ ਤੇ ਕਿਸੇ ਨੂੰ ਕਦੇ ਵੀ ਦੁੱਖ ਤਕਲੀਫ ਕਿਸੇ ਵਜ੍ਹਾ ਦੇ ਕਰਕੇ ਨਹੀਂ ਦੇਣੀ, ਕਿਉਂਕਿ ਜੋ ਕਿਸੇ ਨੂੰ ਦੁੱਖ ਤਕਲੀਫ ਦਿੰਦੇ ਹਨ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਦੁੱਖ ਤਕਲੀਫਾਂ ਆਉਂਦੇ ਹਨ। ਇਸ ਤੋਂ ਇਲਾਵਾ ਜਦੋਂ ਅਸੀਂ ਆਪਣੀ ਖੁਸ਼ੀ ਦੇ ਵਿੱਚ ਖੁਸ਼ ਰਹਿੰਦੇ ਹਾਂ ਤੇ ਦੂਸਰਿਆਂ ਦੀ ਖੁਸ਼ੀ ਦੇ ਵਿੱਚ ਖੁਸ਼ ਹੁੰਦੇ ਹਾਂ ਤਾਂ ਉਸ ਸਮੇਂ ਸਾਡੇ ਤੇ ਪਰਮਾਤਮਾ ਕਿਰਪਾ ਕਰਦੇ ਹਨ। ਸਾਡਾ ਜਿਹੜਾ ਮੰਗਲ ਗ੍ਰਹਿ ਦੋਸ਼ ਹੁੰਦਾ ਹੈ ਉਹ ਟਲ ਜਾਂਦਾ ਹੈ, ਸ਼ਾਂਤ ਰਹਿੰਦਾ ਹੈ ਤੇ ਸਾਡਾ ਜਿਹੜਾ ਕ੍ਰੋਧ ਹੈ ਉਹ ਵੀ ਸ਼ਾਂਤ ਰਹਿੰਦਾ ਹੈ। ਜਿੰਨੇ ਤੁਹਾਡੇ ਘਰ ਤੇ ਪਰਿਵਾਰ ਤੇ ਤੁਹਾਡੇ 'ਚ ਨੈਗੇਟਿਵ ਐਨਰਜੀ ਹੋਵੇਗੀ ਉਹ ਸਾਰੀ ਦੂਰ ਹੋਵੇਗੀ ਤੇ ਤੁਹਾਡੇ ਘਰ ਦੇ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ ਤੇ ਤੁਹਾਡੇ ਘਰ ਵਿੱਚ ਖੁਸ਼ੀਆਂ ਆਉਣਗੀਆਂ। ਇਸੇ ਤਰ੍ਹਾਂ ਇਹ ਅਦਰਕ ਦਾ ਛੋਟਾ ਜਿਹਾ ਟੁਕੜਾ ਤੁਹਾਡੀ ਜ਼ਿੰਦਗੀ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦਾ ਹੈ। ਮੰਗਲਵਾਰ ਤੇ ਬੁੱਧਵਾਰ ਦੇ ਦਿਨ ਅਦਰਕ ਦੇ ਟੁਕੜੇ ਦੇ ਨਾਲ ਕੀਤੇ ਜਾਣ ਵਾਲੇ ਇਹ ਦੋ ਛੋਟੇ ਛੋਟੇ ਉਪਾਅ ਇਹ ਤੁਹਾਡੀ ਕਰਜ਼ੇ ਵਰਗੀ ਤੇ ਧਨ ਦੀ ਸਮੱਸਿਆ ਦੂਰ ਕਰ ਦੇਣਗੇ, ਨੈਗੇਟਿਵ ਐਨਰਜੀ ਨੂੰ ਵੀ ਦੂਰ ਕਰਨਗੇ ਤੇ ਪੋਜ਼ਿਟਿਵ ਐਨਰਜੀ ਤੁਹਾਡੇ ਘਰ ਦੇ ਵਿੱਚ ਆਵੇਗੀ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਤੇ ਇੱਕ ਵਾਰ ਜ਼ਰੂਰ ਇਹ ਉਪਾਅ ਕਰਕੇ ਦੇਖੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।